ਤੇ ਬਾਈ ਜੀ, ਆਪਣੇ ਕੋਲ ਕਿਹੜੀਆਂ ਕਿਹੜੀਆਂ ਆਈਟਮਾਂ ਹੁੰਦੀਆਂ?
ਆਪਣੇ ਕੋਲੇ ਵੀਰ ਜੀ ਸਾਰਾ ਕੁਛ ਹੀ ਹੈ, ਜਿਵੇਂ ਪੀਜ਼ੇ ਹੋ ਗਏ ਹੈ ਨਾ, ਬਰਗਰ ਹੋ ਗਏ, ਸੈਂਡਵਿਚ ਹੋ ਗਏ, ਰੈਪ ਹੋ ਗਏ, ਫਰਾਈਜ਼, ਮੈਗੀ, ਸ਼ੇਕ, ਡਰਿੰਕਸ ਹੋ ਗਈਆਂ ਹੈ ਨਾ, ਅਤੇ ਸੈਲਡ ਹੁੰਦਾ, ਮਜੀਟੋ ਹੁੰਦੇ ਨੇ ਅਤੇ ਪਾਸਤਾ, ਸਭ ਕੁਛ ਹੈਗਾ ਆਪਣੇ ਕੋਲ, ਅਵੇਲੇਬਲ ਹੀ ਹੁੰਦਾ 24 ਘੰਟੇ।
ਹੂੰ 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 ਠੀਕ ਹੈ। ਤੇ ਨਾਨ ਵੈਜ ਵੀ ਹੁੰਦਾ ਬਾਈ?
ਹਾਂਜੀ ਹਾਂਜੀ। ਨਹੀਂ, ਨਾਨ ਵੈਜ ਨਹੀਂ। ਨਾਨ ਵੈਜ ਜੇ ਕੋਈ ਬੰਦਾ ਸਾਬਤ ਕਰ ਦੇ, ਅਸੀਂ 11,000 ਰੁਪਏ ਇਨਾਮ ਦੇਵਾਂਗੇ ਅਤੇ ਨਾਲ ਆਹ ਇਨਾਮ ਵੀ ਦੇਵਾਂਗੇ।
ਹੂੰ।
ਇਹ ਅੱਜ ਵੀ ਬੋਲ ਰਹੇ ਹਾਂ ਅਤੇ ਲਾਈਵ 'ਚ ਵੀ ਤੁਹਾਨੂੰ ਦਿਖਾ ਦਾਂਗੇ ਜੇ ਕੋਈ ਸਾਬਤ ਕਰ ਦੇ।
ਨਾਮ ਵਧਾ ਕੇ ਇੱਕ ਹੀ ਨਾ ਕਰ ਦਈਏ ਆਪਾਂ, ਜਦੋਂ ਹੈ ਹੀ ਨਹੀਂ, ਜਦੋਂ ਨਹੀਂ ਨੋ ਅਭੀ ਜਿਹੜਾ ਨਾਨ ਵੈਜ ਹੀ ਹੈ ਨਹੀਂ, ਇੱਕ ਹੀ ਕਰ ਦਿਓ ਚਾਹੇ।
ਨਹੀਂ, ਨਾਨ ਵੈਜ ਨਹੀਂ ਹੈਗਾ। ਹਾਂ, ਨਹੀਂ, ਨਾਨ ਵੈਜ ਹੈ ਨਹੀਂ, ਜਮਾਂ ਨਹੀਂ ਹੈ, ਕੋਈ ਸਾਬਤ ਕਰ ਦੇ ਜੀ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਹੋਮ ਡਿਲੀਵਰੀ ਦਾ ਕੀ ਸੀਨ ਹੈਗਾ ਤੁਹਾਡਾ?
ਜਿਹੜਾ ਤਾਂ ਲੋਕਲ ਹੈ ਜੀ, ਉੱਥੇ ਕੋਈ ਚਾਰਜਸ ਨਹੀਂ ਹੈਗਾ ਲੋਕਲ।
ਹੂੰ।
ਜੇ ਬਾਹਰ ਆ ਕੋਈ, ਅਸੀਂ ਐਕਸਟਰਾ ਲੈ ਲੈਂਦੇ, ਜਿਵੇਂ 150, 200, ਜਿਵੇਂ ਦੂਰ ਜਾਣਾ ਕਿਸੇ ਪਾਸੇ, ਉਹ ਐਵੇਂ ਕਰ ਲੈਂਦੇ।
ਠੀਕ ਹੈ। ਹੂੰ ਹੂੰ ਹੂੰ। ਇੱਕ ਬਾਈ ਸਵਾਲ ਹੋਰ ਮੇਰੇ ਕੋਲ ਆ ਰਿਹਾ ਹੈਗਾ, ਦਰਸ਼ਕਾਂ ਦਾ ਵੀ ਸਵਾਲ ਇਹੀ ਹੋਊਗਾ ਵੀ ਐਲਈਡੀਆਂ ਤੇ ਆ ਮਿਕਸਰ ਵਗੈਰਾ, ਜੂਸਰ ਵਗੈਰਾ ਕੱਢੀ ਜਾਂਦੇ ਆ, ਤਾਂ ਰੇਟ ਚੱਕਤੇ ਹੋਣਗੇ, ਵਧਾਤੇ ਹੋਣਗੇ?
ਨਹੀਂ, ਜਮਾਂ ਉਹੀ ਸੇਮ ਰੇਟ ਨੇ ਜੀ, ਉਹੀ ਮੈਨੂ ਆ ਪਹਿਲੋਂ ਵਾਲਾ ਹੀ, ਵੀ ਜਿਵੇਂ 300 ਆ ਤਾਂ 300 ਆ, ਜੇ ਬਰਗਰ 40 ਦਾ ਤਾਂ 40 ਦਾ, ਉਹੀ ਉਹੀ ਰੇਟ ਆ, ਕੋਈ ਰੇਟ ਵਧਾਏ ਨਹੀਂ, ਕੋਈ ਘਟਾਏ ਨਹੀਂ, ਜਮਾਂ ਸੇਮ ਰੇਟ ਨੇ ਜੀ।
ਅੱਛਾ। ਹੂੰ ਹੂੰ। ਠੀਕ।
ਹਾਂਜੀ ਹਾਂਜੀ।
ਹੁਣ ਜਿਵੇਂ ਆ ਸਾਡੀਆਂ ਭੈਣਾਂ ਨੇ, ਇਹ ਮਤਲਬ ਖਾ ਪੀ ਰਹੀਆਂ ਆਪਦਾ, ਇਹਨਾਂ ਨੂੰ ਕੂਪਨ ਦਿਓਗੇ?
ਹਾਂਜੀ ਹਾਂਜੀ। ਹਾਂਜੀ, ਜਮਾਂ ਦੇਵਾਂਗੇ ਜੀ, ਹੁਣੇ ਨਾਮ 'ਤੇ ਸਾਰਾ ਕੁਛ ਨੋਟ ਕਰਕੇ ਹਟੇ ਹਾਂ ਜੀ ਅਸੀਂ। ਇਹਨਾਂ ਨੂੰ ਸਾਰਾ ਦੱਸਿਆ ਵੀ ਹੈ, ਬਕਾਇਦਾ ਸਮਝਾਇਆ ਵੀ ਹੈ ਵੀ ਅਸੀਂ ਕੱਢਾਂਗੇ ਕੱਢਾਂਗੇ ਡਰਾ ਤੇ ਤੁਹਾਨੂੰ ਜ਼ਰੂਰ ਅਸੀਂ।
ਅੱਛਾ। ਲੈ ਭੈਣ ਮੇਰੀ, ਕੂਪਨ ਲੈ ਜਾਓ ਜਾਂਦੀਆਂ ਹੋਈਆਂ, LED ਸੋਨੂੰ ਨਿਕਲਣੀ ਹੈ, ਠੀਕ ਹੈ ਨਾ?
ਠੀਕ।
ਹਾਂ, ਬਿਲਕੁਲ ਬਾਈ ਜੀ। ਅੱਛਾ, ਜੇ ਕਿਸੇ ਨੇ ਵੀਰ ਨੇ ਆਰਡਰ ਕਰਨਾ ਹੋਵੇ ਤਾਂ ਉਹ ਤੁਹਾਡੇ ਨਾਲ ਕਿਸ ਨੰਬਰ ਤੇ ਸੰਪਰਕ ਕਰ ਸਕਦਾ?
ਹਾਂ, ਹੈਗਾ ਜੀ, ਕੰਟੈਕਟ ਨੰਬਰ ਹੈਗੇ ਜੀ ਦੋਨੇ।
ਇਹ ਦੋਨੇ ਚਾਲੂ ਹਾਲਤ 'ਚ ਹੈ ਜੀ?
ਹਾਂਜੀ ਹਾਂਜੀ, ਦੋਨੇ ਚੱਲੀ ਆ ਵੀ ਚੱਲ ਰਿਹਾ ਜੀ ਨੰਬਰ।
ਅੱਛਾ ਅੱਛਾ।
ਹਾਂਜੀ ਹਾਂਜੀ, ਦੋਨੇ ਨੰਬਰ ਚੱਲ ਰਹੇ ਕੋਈ।
ਤੇ ਆਪਣਾ ਬਾਈ ਜੀ ਐਡਰੈਸ ਵੀ ਦੱਸ ਦਿਓ।
ਆਪਣਾ ਹੈਗਾ ਜੀ ਰੋੜਕੀ ਚੌਂਕ, sardulgarh, ਸ਼ਹੀਦ ਭਗਤ ਸਿੰਘ ਚੌਂਕ ਅਤੇ ਹਾਂਜੀ, ਜਮਾਂ ਕੋਲ ਹੀ ਆ ਜੀ।
ਹੂੰ ਹੂੰ। ਅੱਛਾ, ਠੀਕ ਹੈ ਬਾਈ। ਇੱਕ ਚੀਜ਼ ਹੋਰ ਆ ਗਈ ਯਾਰ, ਦੂਜੇ ਜਿਹੜੇ ਪੀਜ਼ਾ ਬਰਗਰ ਬਾਰ ਵਾਲੇ ਜੋ ਵੀ ਆਪਣੇ ਭਰਾ ਹੈਗੇ, ਚਲੋ ਉਹ ਵੀ ਆਪਦੇ ਭਰਾ ਹੈਗੇ ਹਨਾ, ਉਹ ਯਾਰ ਪੀਜ਼ੇ ਵਗੈਰਾ ਫ੍ਰੀ ਦਿੰਦੇ ਆ।
ਹਾਂਜੀ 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 ਹਾਂਜੀ। ਸਾਡੇ ਆਏ ਮੰਗਲਵਾਰ ਹੀ ਹੁੰਦਾ, ਜਿਵੇਂ ਅੱਜ ਮੰਗਲਵਾਰ ਹੈ, ਇੱਕ ਪੀਜ਼ੇ ਨਾਲ ਪੀਜ਼ਾ ਫ੍ਰੀ ਹੈ, ਬਕਾਇਦਾ ਅਸੀਂ ਆਹ ਨਾਮ ਵੀ ਦੇ ਰਹੇ ਨੇ।
ਹਾਂ। ਅੱਛਾ ਅੱਛਾ, ਨਾਲ ਕੂਪਨ ਨਾਲ ਪੀਜ਼ਾ ਵੀ ਫ੍ਰੀ।
ਹਾਂਜੀ ਹਾਂਜੀ, ਪੀਜ਼ਾ ਵੀ ਫ੍ਰੀ।
ਲੈ ਵੀ ਦਰਸ਼ਕੋ, ਹੋ ਗਿਆ ਸੋਨੇ ਤੇ ਸੁਹਾਗਾ। ਇਹ ਤਾਂ ਕਹਿੰਦੇ ਪੀਜ਼ੇ ਨਾਲ ਪੀਜ਼ਾ ਫ੍ਰੀ ਆ, ਤੇ ਜਿਹੜਾ ਇਨਾਮ ਹੈ ਲੱਕੀ ਕੂਪਨ ਮਿਲਨੇ ਆ, ਤੇ ਉਹ ਤੁਹਾਨੂੰ ਮਿਲਨੇ ਮਿਲਨੇ ਆ, ਤੇ ਜਲਦੀ ਆਓ ਤੇ ਲੈ ਜਾਓ ਮੇਰਾ ਵੀਰ ਇਨਾਮ ਇੱਥੋਂ, ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਉਸ ਤੋਂ ਅੱਗੇ ਬਾਈ ਜੀ ਆਪਾਂ ਚੱਲ ਪਈਏ, ਆਪਣੇ ਜਿਹੜੇ ਰੇਟ ਨੇ ਉਹ ਕਿੱਥੋਂ ਕੁ ਤੋਂ ਸ਼ੁਰੂ ਹੋ ਜਾਂਦੇ? ਜੇ ਆਪਾਂ ਬਰਗਰ ਦਾ ਮੰਨ ਲਈਏ ਜਾਂ ਪੀਜ਼ੇ ਦਾ ਮੰਨ ਲਈਏ, ਪਾਸਤੇ ਦਾ ਮੰਨ ਲਈਏ, ਰੈਪ ਦਾ ਮੰਨ ਲਈਏ।
ਜੇ ਤਾਂ ਬਰਗਰ ਦੀ ਗੱਲ ਕਰੀਏ ਤਾਂ 40 ਤੋਂ ਸਟਾਰਟ ਹੈ ਜੀ, ਪੀਜ਼ਾ ਹੈਗਾ 80 ਤੋਂ ਸਟਾਰਟ, ਪਾਸਤਾ 100 ਤੋਂ ਸਟਾਰਟ, ਰੈਪ ਹੈਗਾ 80 ਕੁ ਤੋਂ ਸਟਾਰਟ ਜੀ।
ਅੱਛਾ। ਹਾਂ। ਠੀਕ ਹੈ।
ਹਾਂ, ਬਾਕੀ ਅਲੱਗ-ਅਲੱਗ ਰੇਟ ਹੈਗੇ ਨੇ ਸਾਰੀਆਂ ਚੀਜ਼ਾਂ ਦੇ। ਪੀਜ਼ਾ ਜਿਵੇਂ ਹੁਣ ਮੰਨ ਲਓ ਲਾਰਜ ਹੋ ਗਿਆ, ਉਹਦਾ ਕੋਈ 550 ਵੀ ਹੈ, 350 ਵੀ ਹੈ, ਐਵੇਂ ਜੀ।
ਹਾਂ। ਠੀਕ ਹੈ।
ਹਾਂਜੀ।